ਲੈ ਉਹ ਇੱਕ ਆਮ ਕਹਾਵਤ ਨਹੀਂ ਬਣੀ ਕੋ ਕਹਿੰਦੇ ਇੱਕ ਨੂੰ ਕੀ ਰੋਣੀ ਐ ਉਤ ਗਈ ਆਵਾ ਉਹ ਗੱਲ ਆ ਆਪਣੇ ਚ ਬਣੀ ਪਈ ਐ ਵੀ ਆਮ ਲੋਕਾਂ ਦਾ ਕੀ ਕਸੂਰ ਐ ਸਾਡਾ ਤਾਂ ਜਥੇਦਾਰਾਂ ਦਾ ਆਵਾ ਵੀ ਉੱਤੇ ਹੀ ਪਿਆ ਬੋਲੋ ਸਤਨਾਮ ਸਾਡੇ ਤਾਂ ਜਥੇਦਾਰਾਂ ਦਾ ਆਵਾ ਵੀ ਉੱਤਿਆ ਪਿਆ ਨਹੀਂ ਉੱਤਿਆ ਤੁਸੀਂ ਦੱਸਦੇ ਹੋ ਨਿੰਦਾ ਨਾਲ ਕਦੇ ਕੋ ਸੱਚੀ ਗੱਲ ਕਹੀ ਜਥੇਦਾਰ ਦਾ ਵੀ ਆਵਾ ਉੱਤ ਗਿਆ ਕਿਵੇਂ ਕਈ ਮਹੀਨੇ ਪਹਿਲਾਂ ਤਾਂ ਸ੍ਰੀ ਚੰਦਿਆਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਸੀ ਜਥੇਦਾਰ ਨੇ ਕਹਿੰਦਾ ਸੰਗ ਤਾਂ ਸ੍ਰੀ ਚੰਦ ਤੋਂ ਸੇਧ ਲੈਣ ਸੰਗ ਤਾਂ ਸ੍ਰੀ ਚੰਦ ਤੋਂ ਕੀ ਸੇਧ ਮਿਲੂ ਵੀ ਕੱਪੜੇ ਲਾ ਦਿਓ ਪੱਲਾ ਲੰਗੋਟ ਰੱਖ ਲਓ ਇਹੀ ਮਿਲੂ ਜਿਨੂੰ ਪਾ ਲਓ ਜਿਨੂੰ ਪਾਇਆ ਹੋਣਾ ਫੋਟੋ ਦੇ ਉੱਤੇ ਤੇ ਕੇਸ ਪਿੱਛੇ ਨੂੰ ਖੁੱਲੇ ਛੱਡ ਲਓ ਹਨਾ ਸਿਰ ਤੇ ਸਵਾਹ ਪਾ ਲਓ ਤੇ ਗੁਰੂ ਪਿਤਾ ਦੀ ਗੱਲ ਨਾ ਮੰਨੋ। ਇਹੀ ਸਿੱਖਿਆ ਮਿਲਦੀ ਆ ਨਾ ਜੀ। ਫਿਰ ਆਵਾ ਨਹੀਂ ਉੱਤੇ ਜਥੇਦਾਰ ਦਾ। ਆਵਾ ਨਹੀਂ ਉੱਤੇ ਇਹਨਾਂ ਲੋਕਾਂ ਦਾ ਠੇਕੇਦਾਰ ਬਣੇ ਹੋਏ ਧਰਮ ਦੇ ਇਹ। ਜਿਹੜੀ ਕੌਮ ਦੇ ਆਗੂ ਇਹੇ ਜੀ ਹੋ ਜਾਣ, ਹੋਰ ਦੁਸ਼ਮਣਾਂ ਦੀ ਲੋੜ ਹੈ ਇਹ ਜਾਂਦੇ ਹੁੰਦੇ। ਦੱਸ ਦਿਓ ਤੁਸੀਂ ਮੈਨੂੰ। ਤਾਤੀ ਗੁਰਬਾਣੀ ਦਾ ਕੀ ਫੈਸਲਾ ਹੈ? ਬਹੁਤ ਵਾਰ ਸੁਣਾਇਆ ਹੈ। ਸੁਣ ਲਓ। ਗੁਰਬਾਣੀ ਵਿੱਚ ਫੈਸਲਾ ਹੈ। ਪੁੱਤਰੀ ਕੌਲ ਨਾ ਪਾਲਿਓ। ਕਰ ਪੀਰ ਹੋ ਕੰਨ ਮੁਰੱਟਿਐ ਦਿਲ ਖੋਟੇ ਆਕੀ ਫਿਰਨ ਬਨ ਭਾਰ ਉਚਾਇਨ ਛਟਿਐ ਗੁਰਵਾਨੀ ਦਾ ਫੈਸਲਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਪੁੱਤਰਾਂ ਨੇ ਭਾਵ ਸ੍ਰੀ ਚੰਦ ਉਹਨੇ ਬਚਨ ਨਹੀਂ ਮੰਨਿਆ ਪੁੱਤਰੀ ਕੌਲਨਾ ਪਾਲ ਲਿਓ ਕਰ ਪੀਰ ਹੋ ਕੰਨ ਮੁਰੱਟਿਐ ਜੋ ਗੁਰੂ ਜੀ ਨੇ ਗੁਰੂ ਅੰਗਦ ਸਾਹਿਬ ਨੂੰ ਗੁਰਗੱਦ ਦੇ ਸਯੁਕਤ ਕੀਤਾ ਅੱਗੇ ਪੀਰ ਗੁਰੂ ਬਣਾਏ ਭਾਵ ਉਹਨਾਂ ਵੱਲੋਂ ਕੰਦੇ ਮੋੜਲੇ ਮੋਢੇ ਚੜਾ ਕੇ ਕਹਿੰਦੇ ਸੀ ਮੰਨਦੇ ਹੀ ਨਹੀਂ ਇਹਨਾਂ ਨੂੰ ਕਰ ਪੀਰ ਹੋ ਕੰਨ ਮੁਰੱਟਿਐ ਦਿਲ ਖੋਟੇ ਆਕੀ ਫਿਰਨ ਸ੍ਰੀਚੰਦ ਹੋਰੇ ਦਿਲ ਦੇ ਖੋਟੇ ਹੋਣ ਕਰਕੇ ਗੁਰੂ ਬਾਬਾ ਜੀ ਤੋਂ ਬਾਗੀ ਹੋਏ ਫਿਰਦੇ ਐ ਬਨ ਭਾਰ ਉਹ ਚੰਨ ਛੱਟੀ ਐ ਪੁੱਤਰ ਹੋਣ ਦੇ ਹੰਕਾਰ ਦੀ ਪੰਡ ਸਿਰ ਤੇ ਚੱਕੀ ਕਰਦੇ ਐ ਜਥੇਦਾਰ ਨੂੰ ਪੁੱਛੋ ਵੀ ਤੈਨੂੰ ਪਤਾ ਨਹੀਂ ਬੰਨਿਚ ਕੀ ਲਿਖਿਆ ਹੋਇਆ ਜਥੇਦਾਰ ਨੂੰ ਤਾਂ ਸਾਰੀ ਬਾਣੀ ਪਤਾ ਹੀ ਹੋ ਅਰਥਾਂ ਸਮੇਤ ਪਤਾ ਹੋ ਪੁੱਛੋ ਇਹਨਾਂ ਨੂੰ ਗੁਰਬਾਣੀ ਸ੍ਰੀਚੰਦ ਹੋਰਾਂ ਨੂੰ ਦਿਲ ਦੇ ਖੋਟੇ ਗੁਰੂ ਤੋਂ ਬਾਗੀ ਤੇ ਹੰਕਾਰੀ ਲਿਖਦੀ ਐ ਨਹੀਂ ਲਿਖਿਆ ਤਾਂ ਹੁਣ ਹੀ ਦੱਸੋ ਤੇ ਸਾਡਾ ਜਥੇਦਾਰ ਕਹਿੰਦਾ ਕਹਿੰਦਾ ਸ੍ਰੀ ਚੰਦ ਤੋਂ ਸੇਧ ਲਓ ਗੁਰੂ ਤੋਂ ਸੇਧ ਨਾ ਸੇਧ ਦੀ ਗੱਲ ਨਹੀਂ ਤੇ ਜੇ ਕਿਤੇ ਜਥੇਦਾਰ ਦਾ ਇਹ ਬਿਆਨ ਆਉਂਦਾ ਵੀ ਸੰਗਤਾਂ ਸ੍ਰੀ ਚੰਦਿਆਂ ਤੋਂ ਸੁਚੇਤ ਰਹਿਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਸੇਧ ਲੈਣ ਮੈਂ ਜੀਵਨਾ ਕਹਿੰਦਾ ਆਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਧੰਨਾ ਬੋਲੋ ਸਤਨਾਮ ਕਹਿੰਦਾ ਮੈਂ ਵੀ ਇਹ ਤਾਂ ਦੱਸਿਆ ਵੀ ਕਹਿੰਦੇ ਕੋਈ ਵੀ ਪੰਥਪ੍ਰੀਤਾਂ ਜੀ ਸਭ ਨੂੰ ਹੀ ਮਾਂਜਾ ਫੇਰੀ ਜਾਂਦਾ ਅਸੀਂ ਗੁਣ ਔਗਣ ਤੇ ਗੱਲ ਕਰਦੇ ਮੈਂ ਵੀ ਕਹਿੰਦਾ ਵੀ ਧੰਨਾ ਜੀ ਸਹੀ ਸੇਧਨ ਦੇ ਕੌਮ ਨੂੰ ਤੇ ਜਸੇਦਾਰ ਕਹੇ ਸ੍ਰੀ ਜਨ ਤੋਂ ਸਿੱਧ ਲਓ ਨਾ ਸਿੱਖ ਸ੍ਰੀ ਜਨ ਤੋਂ ਸਿੱਧ ਲੂ ਕੇ ਬਾਣੀ ਤੋਂ ਸਿੱਧ ਲੂ ਦੱਸੋ ਤੁਸੀਂ ਫੇਰ ਫੇਰ ਜਸੇਦਾਰ ਕਹਿੰਦਾ ਸ੍ਰੀ ਜਨ ਤੋਂ ਸਿੱਧ ਲਾਓ ਉੱਤ ਗਿਆ ਨਾ ਵਾ ਫੇਰ